ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਸਵੇਰ ਵੇਖੋ, ਚੈੱਕ ਕਰੋ ਤੁਸੀਂ ਅੱਜ ਦੀ। ਤੇ ਜੈਕੀ ਹੋਣੀ ਇਹ ਗਾਲੜਾਂ ਨੂੰ ਫੜਨ ਡਏ ਆ। ਜੈਕੀ ਓਏ, ਬਤਖਾਂ ਇੱਧਰ ਚੈੱਕ, ਬਤਖਾਂ ਨੂੰ ਪਾਣੀ ਵਗੈਰਾ, ਰੋਟੀ ਮੈਂ ਰੱਖਤੀਆਂ ਸੀ। ਤੇ ਮੁਰਗੀਆਂ ਨੂੰ ਹੁਣ ਆਪਾਂ ਮਤਲਬ ਘੱਟ ਈ ਛੱਡੀ ਦਾ ਵਾ, ਸੋ ਅੰਦਰ ਈ ਰਹਿੰਦੀਆਂ ਵਾ। ਸੋ ਇਹਨਾਂ ਅੰਦਰ ਕਾਫੀ ਜ਼ਿਆਦਾ ਨਿੱਘਾ ਕੀਤਾ ਹੋਇਆ। ਆਉਂਦੀਆਂ ਤੇ ਆ ਕੇ ਉੱਪਰ ਬਹਿ ਜਾਂਦੀਆਂ। ਸੋ ਗਾਇਸ, ਇੱਕ ਨਾ ਇਹ ਵਿੱਚ ਕਈ ਮੁਰਗੀਆਂ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਨਾ, ਹਾਂ ਵੀ ਆਪਾਂ ਨੂੰ ਜ਼ੁਕਾਮ ਹੋ ਗਿਆ, ਛਿੱਕਾਂ ਆਈਆਂ, ਉਹ ਚੀਜ਼ ਮਾਰਦੀਆਂ। ਤੋ ਇਹਦਾ ਹੱਲ ਜ਼ਰੂਰ ਦੱਸਿਓ ਕੀ ਹੱਲ ਆ। ਤੇ ਆਪਾਂ ਕੋਈ ਨਹੀਂ ਇਹਦਾ ਟ੍ਰੀਟਮੈਂਟ ਵੀ ਕਰਾਂਗੇ, ਕਿਉਂਕਿ ਤਿੰਨ ਚਾਰ ਵਿੱਚੋਂ ਮੁਰਗੀਆਂ ਹੈਗੀਆਂ ਜਿਹੜੀਆਂ ਐਵੇਂ ਕਰਦੀਆਂ।
ਵੇਖੋ ਜੈਕੀ, ਵੇਖੋ ਕੀ ਕਰ ਰਿਹਾ। ਓ ਇਹਨੂੰ ਥੱਲੇ ਕੱਢ, ਕੁਕੜੀ ਦੀ ਰੀਸ ਕਰਦਾ ਵੇ। ਉਧਰ ਵੇਖੋ, ਉਧਰ ਵੇਖੋ, ਖੋਦਣ ਡਿਆ ਵਾ ਚੰਗੀ ਤਰ੍ਹਾਂ। ਓ ਜੈਕੀ।
ਰਹਿਣ ਦੇ, ਮਾਰ ਲੈਣ ਦੇ।
ਇੱਧਰ ਉਹ ਆ ਗਿਆ। ਲਿਬੜਿਆ ਕੋ।
ਓਏ, ਇੱਧਰ ਆ।
ਇੱਧਰ ਕੋ।
ਇੱਧਰ ਆ।
ਉਹ ਜਾਂਦਾ ਏ।
ਜੈਕੀ, ਇਹ ਕੀ ਬਣਿਆ?
ਉਹ ਨਾਸਾਂ, ਨਾਸਾਂ ਚੈੱਕ ਕਰੋ, ਨਾਸਾਂ ਵੇਖੋ। ਇਸ ਨਾਸਾਂ ਚੈੱਕ ਕਰੋ ਤੁਸੀਂ।
ਸੋ ਹਾਂਜੀ ਗਾਇਸ, ਆਪਣੀ ਮੁਰਗੀਆਂ ਦੀ ਫੀਡ ਵੀ ਆ ਗਈ ਐ। ਲੇਅਰ ਟੌਪ ਸਟਾਰ।
ਇਹ ਪਿਛਲੀ ਵੀ ਪਾਈ।
ਸੋ ਆਪਾਂ ਇਹੋ ਹੀ ਫੀਡ ਪ੍ਰੈਫਰ ਕਰਾਂਗੇ। ਹਾਂਜੀ ਗਾਇਸ, ਇੱਕ ਆਪਾਂ ਨਵਾਂ ਫੀਡਰ ਲੈ ਕੇ ਆਏ ਆਂ ਪਾਣੀ ਵਾਸਤੇ ਵੀ। ਸੋ ਪਹਿਲਾਂ ਜਿਵੇਂ ਤੁਹਾਨੂੰ ਪਤਾ ਫੀਡ ਵਾਲਾ ਲੈ ਕੇ ਆਏ ਹਾਂ, ਸੋ ਹੁਣ ਪਾਣੀ ਵਾਲਾ ਵੀ ਲੈ ਆਏ ਆਂ।
ਮੈਂ ਵੇਖ ਲਿਆ ਵਾ।
ਹੈਂ?
ਅੱਛਾ, ਹਾਂ, ਸਹੀ।
ਠੀਕ ਆ।
ਕਾਫੀ।
ਹੁਣ ਆਹ ਛੋਟਾ ਰਹਿ ਗਿਆ।
ਕੋਈ ਨਾ।
ਹੈਂ?
ਕੋਈ ਨਾ। ਪਾਣੀ ਦਾ ਹੈ ਕਿ ਪਾਣੀ ਚੱਲ।
ਆ ਬੈਠੀ ਅੰਦਰ।
ਕੀ ਪਤਾ। ਆ ਯਾਰ, ਆਹ ਗੱਲ ਸਹੀ। ਤੂੜੀ ਮੈਂ ਹੋਰ ਲੈ ਆਇਆ ਰਾਜੇ ਨੂੰ।
ਪਾ ਤੀ? ਪਾਤੀ। ਚੱਲ ਠੀਕ ਆ। ਸੋ ਗਾਇਸ, ਇਹ ਤੇ ਆਪਾਂ ਅੰਡਿਆਂ ਦੀ ਉਡੀਕ ਕਰ ਰਹੇ ਆਂ। ਸੋ ਆਸ ਹੈਗੀ ਆ ਸੋ ਜਲਦੀ ਤੋਂ ਜਲਦੀ ਆ ਅੰਡੇ ਸ਼ੁਰੂ ਹੋਣ।
ਬਹੁਤ ਵਧੀਆ ਬਣ ਗਏ।
ਆ ਆਪਣਾ ਤੁਹਾਨੂੰ ਪਤਾ ਹੀ ਆ, ਸਟੈਂਡ ਲਾਇਆ ਹੈ। ਤੇ ਇਹਨਾਂ ਨੂੰ ਤਾੜ ਦੇਣਾ ਕਿ ਨਹੀਂ, ਹੁਣੇ ਹੀ ਛੱਡੀਆਂ?
ਹੁਣੇ ਛੱਡੀਆਂ ਵਾ। ਤੂੰ ਆਇਆ ਨਹੀਂ।
ਮੈਂ ਤਾਂ ਫਿਰ ਕੰਮ ਕਰਕੇ ਹੀ ਹੁਣ।
ਗਾਇਸ, ਆਪਾਂ ਹੁਣ ਪਾਣੀ ਦਾ ਫੀਡਰ ਭਰਤਾ ਵਾ ਤੇ ਰੱਖਦੇ ਆਂ।
ਤਾਂ ਆਪਾਂ ਪਾਣੀ ਦਾ ਫੀਡਰ ਰੱਖਤਾ ਵਾ, ਉਹ ਆਪੇ ਪਾਣੀ ਪੀ ਜਾਇਆ ਕਰਨ। ਹੁਣ ਆਪਾਂ ਇੱਧਰ ਦੇਖੋ, ਸਾਰੇ ਲਾਈਨ ਸਿਰ ਬਹਿ ਗਈਆਂ।
ਤੇ ਗਾਇਸ, ਇੱਕ ਸਾਨੂੰ ਉਹ ਕਾਲੀ ਮੁਰਗੀ ਤੇ ਥੋੜਾ ਜਿਹਾ ਡਾਊਟ ਆ। ਥੋੜਾ ਮਾੜਾ ਪਿੱਛੇ ਹੋ ਕੇ ਬਹਿ, ਪਿੱਛੇ ਹੋ ਕੇ ਬਹਿ, ਕੈਮਰਾ ਫੋਕਸ ਕਰ ਦੇ।
ਦੇਖੋ।
ਉਹ ਟੋਕਰੀ ਦੇ ਵਿੱਚ ਬੈਠੀ ਆ। ਇਹ ਮਾਰਨਿੰਗ, ਇਹ ਪਿੱਛੇ ਜਿਹੇ ਜਦੋਂ ਖੁੱਲੀਆਂ ਛੱਡੀਆਂ ਉਦੋਂ ਵੀ ਬੈਠੀ ਰਹੀ ਆ ਤੇ ਹੁਣ ਵੀ ਟੋਕਰੀ ਥੱਲੇ ਬੈਠੀ ਆ। ਸੋ ਆਪਾਂ ਵੇਖਦੇ ਆ ਕੋਈ ਹੁੰਦੀ ਖੁਸ਼ਖਬਰੀ ਜਾਂ ਕੁਛ। ਚਲੋ ਆਓ, ਆਪਾਂ ਵਲੌਗ ਨਾਲ ਬਣੇ ਰਹੋ।
ਚਲੋ ਆਪਾਂ ਓਨਾ ਚਿਰ ਉਹ ਫੀਡ ਭਰ ਦਿੰਨੇ ਆ। ਇਸ ਆਪਾਂ ਇਹ ਕਰਦੇ ਆ, ਤੂੜੇ ਨੂੰ ਖੋਲ ਕੇ ਤੇ ਫੀਡਰ ਭਰਦੇ ਆ। ਤੇ ਆਪਾਂ ਗਾਇਸ ਹੁਣ ਫੀਡਰ ਤੂੜਾ ਖੋਲ ਕੇ ਫੀਡਰ ਦੇ ਵਿੱਚ ਭਰਦੇ ਪਏ ਆ।
ਸੋ ਗਾਇਸ, ਸਵੇਰੇ ਕੋਈ ਚੀਜ਼ ਲਿਆਵਾਂਗੇ, ਹੱਥ ਨਾਲ ਤਾਂ ਟੰਗੀ ਨਹੀਂ।
ਸਿੱਧੀ ਕਰ ਥੋੜੀ ਜਿਹੀ। ਸਿੱਧਾ ਸਿੱਧਾ ਕਰ ਦੇ।
ਪਰ ਹੁਣ ਇਹਨੂੰ ਆਪਾਂ ਦਈਏ ਟੰਗ। ਹੁਣ ਤੇ ਰੱਜੇ ਆ, ਸਾਰਿਆਂ ਦੇ ਮੂੰਹ ਚੈੱਕ ਕਰੋ ਹੁਣ, ਕਿਉਂਕਿ ਆਪਾਂ ਛੱਡੀਆਂ ਬਾਹਰ ਖੁੱਲੀਆਂ, ਇਹ ਬੈਠੀਆਂ।
ਕੜਕਣਾ ਪੂਰੇ।
ਸਾਰੇ ਪੂਰੇ ਪੂਰੇ। ਹਾਂਜੀ ਗਾਇਸ, ਦੋ ਮੁਰਗੀਆਂ ਆਪਾਂ ਨਵੀਆਂ ਲੈ ਕੇ ਆਏ ਹੋਰ। ਆਹ ਚੈੱਕ ਕਰ ਸਕਦੇ ਜੀ। ਇਹ ਮੁਰਗੇ ਦੇ ਕੇ ਤੇ ਲੈ ਆਏ ਹਾਂ। ਬਾਕੀ ਜਾਨਵਰ ਚੈੱਕ ਕਰ ਸਕਦੇ ਜੀ।
ਸੋ ਹਾਂਜੀ ਗਾਇਸ, ਆਹ ਨਵਾਂ ਕਬੂਤਰ ਆ ਕੇ ਬੈਠਾ ਵਾ। ਸੋ ਆਪਾਂ ਕਾਫੀ ਦੇਰ ਚਿਰ ਦੇ ਕਬੂਤਰ ਉਡਾਏ ਸੀ ਤੇ ਇਹ ਉਤਰ ਗਿਆ ਆਪਣੇ, ਪਰ ਅਜੇ ਦੂਜੇ ਕਬੂਤਰ ਤੇ ਨਹੀਂ ਉਤਰੇ। ਸੋ ਇਹਨੂੰ ਆਪਾਂ ਅੰਦਰ ਕਰਦੇ ਆਂ। ਖੋੜਾ, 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 ਖੋੜਾ। ਸੋ ਇੱਕ ਵਾਰੀ ਇਹਨੂੰ ਵੇਹਨੇ, ਤਾੜਦੇ ਆਂ।
ਤੇ ਗਾਇਸ, ਆਪਾਂ ਲਾ ਤੇ ਆ ਦੋਵੇਂ ਫੀਡਰ, ਪਾਣੀ ਵਾਲਾ ਵੀ ਤੇ ਫੀਡ ਵਾਲਾ ਵੀ। ਤੇ ਬਾਕੀ ਸਾਰੇ ਆਪਣੇ ਉਹ ਸਾਰੇ ਬੈਠੇ ਆ ਉਧਰ ਚੜ੍ਹ ਕੇ ਤਾਂ, ਤੇ ਬਲਬ ਵੀ ਆਪਾਂ ਲਾਏ ਆ। ਦੇਖੋ, ਉਹਨਾਂ ਨੂੰ ਫੀਡ ਦਾ ਪਤਾ ਲੱਗ ਗਿਆ।
ਤੇ ਆਪਣੀ ਕਾਲੀ ਕੁਕੜੀ ਨਹੀਂ ਉੱਠੀ।
ਕਾਲੀ ਕੁਕੜੀ ਆਪਣੀ ਪਰ ਉੱਥੇ ਹੀ ਬੈਠੀ ਹੈ, ਤੁਸੀਂ ਚੈੱਕ ਕਰ ਸਕਦੇ ਜੀ।
ਇਹਦੇ ਸ਼ੱਕ ਆ ਕਿ ਆਂਡਾ ਵਗੈਰਾ ਦਊਗੀ।
ਬਾਕੀ ਮਹਾਰਾਜ ਜਾਣਦੇ। ਹਾਂ, ਹਰਮਨ ਬ੍ਰੋ ਪਾਣੀ ਭਰ ਰਿਹਾ ਬਖਤਾਂ ਲਈ।
ਇਹਨਾਂ ਨੂੰ ਪਾਣੀ।
ਰਾਤ ਵੇਖੋ ਗਈ ਬਖਤਾਂ ਯਾਰ।
ਬਖਤਾਂ ਦੇ ਉਧਰ ਖੁੱਲੀਆਂ ਹੀ ਰਹਿੰਦੀਆਂ।
ਉਹ ਤੇ ਖੁੱਲੀਆਂ ਰਹਿੰਦੀਆਂ। ਤੇ ਬਾਕੀ
ਓਏ, ਆਹ ਕੁੱਜਾ ਕਿੰਨੇ ਰੱਖਿਆ ਸੀ?
ਤੂੰ।
ਮੈਂ ਤਾਂ ਨਹੀਂ ਰੱਖਿਆ।
ਆ ਬੋਰੀ ਕਰਦੀ ਹੈ ਥੱਲੇ।
ਓਏ, ਆ ਕਿੱਥੇ ਗਿਆ ਇੱਥੇ? ਆਪਾਂ ਆ ਚੱਕ ਕੇ ਪਾ ਦਈਏ ਇਹਨਾਂ ਨੂੰ ਅੰਦਰ ਮਕਈ।
ਕਿੰਨਾਂ ਨੂੰ?
ਇਹਨਾਂ ਨੂੰ ਖਾ ਲੈਣਗੇ ਅੰਦਰ।
ਪਾ ਦੇ ਫਿਰ ਬਖਤਾਂ ਨੂੰ।
ਸੋ ਗਾਇਸ, ਇੱਕ ਹੋਰ ਕੰਮ ਹੋ ਗਿਆ ਵਾ ਆਪਣੇ ਨਾਲ। ਹੁਣ ਆਪਾਂ ਤਾਂ ਪੂਰੀ ਕਰ ਦਈਦੀ ਹੈ। ਇੱਧਰ ਚੈੱਕ ਕਰੋ, ਇਹਨਾਂ ਦਿੱਤੀ ਜਾਲੀ ਤੋੜ।
ਉਹ ਤੇਰੀ।
ਸੋ ਜਾਲੀ ਆਪਣੀ ਸਾਰੀ ਨਿਕਲ ਗਈ ਹੈ। ਇਹ ਪੂਰਾ ਰਿਸਕ ਆ। ਤੇ ਗਾਂਹ ਆਪਾਂ ਪਤਾ ਕੀ ਕਰਾਂਗੇ, ਇਹਦੇ ਉੱਪਰ ਜਾਲੀ ਲਾਵਾਂਗੇ। ਮਤਲਬ ਜਿਹੜੀ ਇਹ ਇਸੇ ਤਰ੍ਹਾਂ ਦੀ ਜਾਲੀ ਲਿਆ ਕੇ ਇਹਦੇ ਉੱਪਰ ਗਿੱਟੀਆਂ ਨਾਲ ਗੱਡ ਦਾਂਗੇ, ਨਹੀਂ ਤਾਂ ਇਹਨੂੰ ਲਾਹ ਕੇ ਇਹਦੇ ਉੱਤੇ ਦੂਜੀ ਜਾਲੀ ਲਾਵਾਂਗੇ। ਸੋ ਵੇਖਾਂਗੇ, ਅਜੇ ਤਾਂ ਆਪਾਂ ਨੂੰ ਲੋੜ ਨਹੀਂ ਕਿਉਂਕਿ ਗਾਂਹ ਗਰਮੀਆਂ 'ਚ ਪਊਗੀ। ਸੋ ਕਰਾਂਗੇ ਅਰੇਂਜਮੈਂਟ ਇਹਦਾ ਵੀ। ਚਲੋ।